ਇੱਧਰ ਸਾਹਮਣੇ ਬਾਬਾ ਮਿਲਖਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ। ਸਾਰੀਆਂ ਸੰਗਤਾਂ ਇੱਧਰਲੀ ਸਾਈਡ ਲੰਗਰ ਛਕ ਰਹੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਈਆਂ ਦਾ ਲੰਗਰ ਆ, ਇਹ ਵੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਵਾ। ਤੇ ਭਾਈ ਸਰਦੂਲ ਸਿੰਘ ਜੀ ਅਣਖੀ ਜਿਹੜੇ ਨੇ, ਉਹ ਵਾਰਾਂ ਗਾ ਰਹੇ ਨੇ। ਸਵਾਗਤ ਹੈ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਬਰਸੀ ਵਿਖਾਲਾਂਗੇ ਬਾਬਾ ਡੋਡੀ ਜੀ ਤੇ ਬਾਬਾ ਗੋਬਿੰਦ ਜੀ, ਜੋ ਕਿ ਸਠਿਆਲੇ ਪਿੰਡ ਦੇ ਵਿੱਚ ਮਨਾਈ ਜਾਂਦੀ ਹੈ। ਇੱਥੇ ਉਹਨਾਂ ਦਾ ਡੇਰਾ ਹੈ। ਮੇਰੇ ਪਿੱਛੇ ਤੁਸੀਂ ਬੋਰਡ ਵੀ ਲੱਗਾ ਨਜ਼ਰ ਵੇਖ ਹੀ ਰਹੇ ਹੋ। ਜਿਨ੍ਹਾਂ ਭਰਾਵਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ। ਤੇ ਆਜੋ ਤੁਹਾਨੂੰ ਵਿਖਾਉਂਦੇ ਹਾਂ ਬਰਸੀ ਮੇਲਾ ਜਿਹੜਾ ਸਠਿਆਲੇ ਨਗਰ ਦੇ ਵਿੱਚ ਹੁੰਦਾ ਹੈ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਹੀ ਆਪਾਂ ਨੂੰ ਮਿਲ ਪਏ ਪਿੰਡ ਦੇ ਵਿੱਚੋਂ ਵੀਰ। ਕੀ ਨਾਂ ਵੀਰ ਜੀ ਆਪਣਾ?
ਬਲਬੀਰ ਸਿੰਘ।
ਬਲਬੀਰ ਸਿੰਘ ਜੀ।
ਹਾਂਜੀ।
ਇਸੇ ਨਗਰ ਤੋਂ?
ਹਾਂਜੀ, ਹਾਂਜੀ।
ਸਠਿਆਲੇ ਪਿੰਡ ਤੋਂ ਹੀ। ਇਹ ਜਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਸਾਹਮਣੇ ਆ ਸਾਈਡ ਆ ਜਿਹੜਾ ਉਹ ਸਠਿਆਲਾ ਪਿੰਡ ਹੈ। ਤੇ ਸਠਿਆਲੇ ਪਿੰਡ ਤੋਂ ਜਦੋਂ ਆਪਾਂ ਜੋਧਿਆਂ ਵਾਲੀ ਸਾਈਡ ਨੂੰ ਜਾਂਦੇ ਆ ਤੇ ਉਸ ਰੋਡ ਦੇ ਉੱਤੇ ਪਿੰਡ ਸਥਿਤ ਹੈ। ਤੇ ਪਿੰਡ ਦੇ ਨਾਲ ਹੀ ਆ ਬਾਬਾ ਡੋਡੀ ਜੀ ਦੀ ਇਹ ਸਥਾਨ ਗੁਰਦੁਆਰਾ ਸਾਹਿਬ, ਤੇ ਇਸ ਦੇ ਨਾਲ ਹੀ ਆ ਗੁਰਦੁਆਰਾ ਸ਼ਹੀਦ ਬਾਬਾ ਮਿਲਖਾ ਸਿੰਘ ਜੀ, ਪਿੰਡ ਸਠਿਆਲਾ। ਤੇ ਦੁਕਾਨਾਂ ਇੱਥੇ ਕਾਫੀ ਜ਼ਿਆਦਾ ਲੱਗਦੀਆਂ ਨੇ ਇਸ ਬਰਸੀ ਦੇ ਉੱਪਰ। ਤੇ ਉਹ ਸਾਹਮਣੇ ਵੀ ਤੁਸੀਂ ਵੇਖ ਸਕਦੇ ਹੋ, ਉੱਥੇ ਵੀ ਪਹੁੰਚ ਮਾਰਗ ਬਾਬਾ ਡੋਡੀ ਜੀ। ਤੇ ਦੁਕਾਨਾਂ ਵਗੈਰਾ ਇੱਥੇ ਜਿਹੜੀਆਂ ਨੇ ਉਹ ਮੇਲੇ ਦੇ ਵਿੱਚ ਕਾਫੀ ਲੱਗਦੀਆਂ ਵਾ।
ਆਓ ਭੈਣ ਜੀ, ਆਓ ਭਾਜੀ।
ਦੁਕਾਨਾਂ ਇਸ ਸਾਈਡ ਕਾਫੀ ਜ਼ਿਆਦੀਆਂ ਲੱਗੀਆਂ, ਜਿੱਥੇ ਵੇਖੋ ਵੀ ਹੋਰ ਗੁਰਮਤਿ ਦਾ ਸਮਾਨ ਵੀ ਹੈ ਇੱਥੇ, ਕੰਘੇ ਹੋ ਗਏ। ਤੇ ਇਸ ਸਾਈਡ ਆ ਜਿਹੜੇ ਉਹ ਝੋਨੇ ਵੀ ਲਗਭਗ ਪੱਕੇ ਹੋਏ ਆ ਤੇ ਥੋੜ੍ਹੇ ਹੀ ਦਿਨਾਂ ਤੱਕ, 5-7 ਦਿਨਾਂ ਦੇ ਵਿੱਚ ਵਿੱਚ ਜਿਹੜੀ ਆ ਉਹ ਫਸਲ ਦੀ ਕਟਾਈ ਹੋ ਜਾਣੀ, ਕਿਉਂਕਿ ਐਸਾ ਸਾਲ ਜਿਹੜੇ ਸੀਗੇ ਉਹ ਕਾਫੀ ਜ਼ਿਆਦਾ ਮੀਂਹ ਵੀ ਕਾਫੀ ਪਏ ਸੀਗੇ ਤੇ ਝੋਨੇ ਖਰਾਬ ਵੀ ਬੜੇ ਹੋਏ ਸੀਗੇ। ਚਲੋ ਰੱਬ ਸਲਾਮਤ ਰੱਖੇ, ਜੇ ਸਾਈਡ ਬਚੇ ਨੇ ਤੇ ਉਹ ਸਾਈਡ ਸਾਂਭੇ ਜਾਣ। ਤੇ ਆਹ ਸਾਹਮਣੇ ਆ ਜਿਹੜਾ ਇੱਧਰ ਲੰਗਰ ਹਾਲ ਆ ਤੇ ਬਾਬਾ ਡੋਡੀ ਜੀ ਦੇ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਇੱਧਰ ਸਾਹਮਣੇ ਆ ਜਿਹੜਾ ਬਾਬਾ ਮਿਲਖਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਇੱਧਰ ਬਾਬਾ ਡੋਡੀ ਜੀ ਦਾ ਗੁਰਦੁਆਰਾ ਸਾਹਿਬ ਆ। ਤੇ ਜਿਹੜੇ ਇੱਥੇ ਜਿਹੜੀ ਸੇਵਾ ਵਾ ਉਹ ਕੀਤੀ ਜਾ ਰਹੀ ਆ ਮੋਟਰਸਾਈਕਲਾਂ ਦੀ ਪਾਰਕਿੰਗ ਦੀ। ਜਿੱਦਾਂ ਹੀ ਨੌਜਵਾਨ ਆਉਂਦੇ ਨੇ ਜਾਂ ਸੰਗਤ ਹੋਰ ਆਉਂਦੀ ਆ, ਮੋਟਰਸਾਈਕਲ ਦੀ ਸੇਵਾ ਤੇ ਇੱਥੇ ਲਾ ਕੇ ਪਰਚੀ ਜਿਹੜੀ ਆ ਉਹ ਸੇਵਾ ਕੀਤੀ ਜਾਂਦੀ, ਤਾਂ ਜੋ ਚੋਰੀ ਵਗੈਰਾ ਤੋਂ ਮੋਟਰਸਾਈਕਲ ਬਚਣ। ਤੇ ਇਹ ਜਿਹੜੀ ਸੇਵਾ ਵਾ ਕਿਹਨਾਂ ਵੱਲੋਂ ਕੀਤੀ ਜਾ ਰਹੀ ਆ? ਬਾਬਾ ਗੋਪਾਲ ਦਾਸ ਜੀ ਫ੍ਰੀ ਮੋਟਰਸਾਈਕਲ ਸਟੈਂਡ ਸੇਵਕ ਜਥਾ ਯੋਧੇ, ਯੋਧੇ ਪਿੰਡ ਦੇ ਨੌਜਵਾਨ ਆ ਜਿਹੜੇ ਉਹ ਇੱਥੇ ਦੀ ਸੇਵਾ ਕਰਦੇ ਨੇ ਮੋਟਰਸਾਈਕਲਾਂ ਵਗੈਰਾ ਦੀ।
ਇੱਧਰ ਵੀ ਆ ਸਾਰੇ ਵੀਰ ਆਪਣੇ ਜਿੰਨੇ ਵੀ ਆ, ਉਹ ਸੇਵਾ ਕਰ ਰਹੇ ਆ ਤੇ ਪਰਚੀ ਲਾ ਕੇ ਆ ਜਿਹੜਾ ਉਹ ਮੋਟਰਸਾਈਕਲ ਅੱਗੇ ਜਾਇਆ ਜਾਂਦਾ। ਸੇਵਾ ਕਰਦੇ ਕਰਦੇ ਇੱਥੇ ਸਾਰੀ ਜਿਹੜੀ ਸੀਗੀ ਸੰਗਤ ਜਿਹੜੀ ਸੇਵਾ ਕਰ ਰਹੀ ਆ ਜੀ, ਇਹ ਜੋਧਿਆਂ ਤੋਂ ਵੀਰ ਸੇਵਾ ਕਰ ਰਹੇ ਨੇ ਜੀ, ਕਿਉਂਕਿ ਜੋਧੇ ਪਿੰਡ ਦੇ ਵਿੱਚ ਵੀ ਜਿਹੜਾ ਮੇਲਾ ਵਾ, ਉਹ ਬਾਬਾ ਬੱਠਾ ਜੀ ਦਾ ਬੜੇ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਂਦਾ ਵਾ ਤੇ ਉੱਥੇ ਵੀ ਜਿਹੜੀ ਇਹ ਸੇਵਾ ਬਹੁਤ ਵੱਡੇ ਪੱਧਰ ਤੇ ਜਿੰਨੇ ਪਿੰਡ ਦੇ ਵਾਸੀ ਨਗਰ ਵੀਰ ਵਾਲੇ ਨੇ, ਸਾਰੇ ਸੇਵਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਂ ਵੀਰ ਜੀ ਆਪਣਾ?
ਹਿੰਮਤ ਸਿੰਘ, ਪਿੰਡ ਸਠਿਆਲਾ।
ਸਠਿਆਲੇ ਤੋਂ ਜੀ। ਤੇ ਜੋਧਿਆਂ ਤੇ ਸਠਿਆਲੇ ਦੇ ਜਿਹੜੇ ਆ ਵੀਰ, ਉਹ ਮਿਲ ਕੇ ਇੱਥੇ ਸੇਵਾ ਕਰਦੇ ਆ।
ਜੋਧਿਆਂ ਤੋਂ ਜਿੰਨੇ ਸੇਵਾ।
ਇਹ ਜਿਹੜੇ ਸਾਰੇ ਸਿੰਘ ਨੇ, ਉਹ ਜੋਧਿਆਂ ਤੋਂ ਨੇ ਤੇ ਨਾਲ ਜਿੰਨੇ ਵੀ ਆ ਕੁਝ ਸਠਿਆਲੇ ਦੇ ਵੀਰ ਮਿਲ ਜੁਲ ਕੇ ਆ ਨਗਰ ਦੀ ਜਿਹੜੀ ਆ ਉਹ ਸੇਵਾ ਕਰਦੇ ਨੇ। ਤੇ ਇੱਥੇ ਜਿਹੜੀ ਬਰਸੀ ਆ ਜੀ, ਉਹ ਕਿਹੜੇ ਮਹਾਂਪੁਰਸ਼ਾਂ ਦੀ ਇੱਥੇ ਮਨਾਈ ਜਾਂਦੀ?
ਸੰਤ ਬਾਬਾ ਗੋਬਿੰਦ ਸਿੰਘ ਜੀ।
ਸੰਤ ਬਾਬਾ ਗੋਬਿੰਦ ਸਿੰਘ ਜੀ ਦੀ ਜਿਹੜੀ ਅੱਜ ਆ ਸਾਲਾਨਾ ਬਰਸੀ ਆ, ਉਹ ਮਨਾਈ ਜਾ ਰਹੀ ਆ। ਠੀਕ ਹੈ ਜੀ। ਤੇ ਬਾਬਾ ਡੋਡੀ ਜੀ ਦੀ ਫਿਰ ਕਦੋਂ ਮਨਾਈ ਜਾਂਦੀ ਹੈ ਜੀ? ਅੱਗੇ ਅੱਗੇ ਜਾ ਕੇ ਉਹਨਾਂ ਦੀ ਵੀ ਜਿਹੜੀ ਆ ਬਰਸੀ ਬਾਬਾ ਡੋਡੀ ਜੀ ਦੀ, ਉਹ ਥੋੜ੍ਹੇ ਸਮਾਂ ਅੱਗੇ ਜਾ ਕੇ ਮਨਾਈ ਜਾਊਗੀ ਤੇ ਉੱਥੇ ਵੀ ਸੰਗਤਾਂ ਇਸ ਤਰ੍ਹਾਂ ਹੀ ਸੇਵਾ ਕਰਨਗੀਆਂ। ਠੀਕ ਹੈ ਜੀ, ਧੰਨਵਾਦ ਜੀ। ਇਹ ਜਿਹੜਾ ਵਾ ਸਾਹਮਣੇ ਇੱਧਰ ਰਸੋਈ ਘਰ ਹੈਗਾ ਤੇ ਆ ਸਾਰਾ ਇੱਧਰਲੀ ਸਾਈਡ ਆ ਉਹ ਲੰਗਰ ਹਾਲ ਆ ਤੇ ਇੱਧਰ ਜਿੰਨੇ ਵੀ ਆ ਮੋਟਰਸਾਈਕਲ ਵਗੈਰਾ ਪਾਰਕ ਕੀਤੇ ਗਏ ਆ ਤੇ ਇੱਥੇ ਲਾ ਕੇ ਤੇ ਫਿਰ ਸੰਗਤਾਂ ਜਿਹੜੀਆਂ ਉਹ ਅੱਗੇ ਜਾਂਦੀਆਂ ਵਾ। ਆਪਾਂ ਵੀ ਪਹਿਲਾਂ ਗੁਰੂ ਘਰ ਦੇ ਦਰਸ਼ਨ ਕਰਕੇ ਆਉਂਦੇ ਆ ਤੇ ਫਿਰ ਤੁਹਾਨੂੰ ਇੱਥੇ ਦੀ ਹੋਰ ਵੀ ਆ ਜਿਹੜੀ ਉਹ ਜਾਣਕਾਰੀ ਵਿਖਾਲੀ ਜਾਊਗੀ, ਕੀ ਕੀ ਮੌਜੂਦ ਹੈ ਇਸ ਮੇਲੇ ਦੇ ਵਿੱਚ, ਇਸ ਬਰਸੀ ਦੇ ਉੱਤੇ। ਇੱਥੇ ਇੱਕ ਜਿਹੜੀ ਆ ਉਹ ਮੈਡੀਕਲ ਦੀ ਸੇਵਾ ਵਾ, ਉਹ ਵੀ ਜਿਹੜੀ ਆ ਉਹ ਕੀਤੀ ਜਾਂਦੀ ਆ। ਮਾਨਵ ਸੇਵਾ ਪਰਮੋ ਧਰਮ
ਵੱਡੀ ਗਿਣਤੀ ਵਿੱਚ ਫੌਜ ਲਈ ਆ
ਸਠਿਆਲਾ ਵੱਲੋਂ ਜਿਹੜੀ ਇਹ ਸੇਵਾ ਆ, ਵੇਖੋ, ਮੈਡੀਕਲ ਸੇਵਾ ਜਿਹੜੀ ਆ ਉਹ ਇੱਥੇ ਫ੍ਰੀ ਕੀਤੀ ਜਾ ਰਹੀ ਹੈ ਜੀ, ਤੇ ਤਾਂ ਕਿ ਉਹ ਕਿਸੇ ਨੂੰ ਕੋਈ ਦੁੱਖ ਤਕਲੀਫ ਆ ਤੇ ਉਹ ਇੱਥੋਂ ਜਿਹੜੀ ਆ ਉਹ ਮੈਡੀਕਲ ਵਗੈਰਾ ਦੀ ਜਿਹੜੀ ਆ ਦਵਾਈ ਵਗੈਰਾ ਵੀ ਉਹ ਲੈ ਸਕਦੇ ਆ।
ਹੀਰਾ ਸਿੰਘ ਨੂੰ ਫੜਨ ਵਾਸਤੇ ਬਾਬਾ
ਇਹ ਵੀ ਇੱਕ ਸੇਵਾ ਬਹੁਤ ਤਗੜੀ ਆ। ਜਿੱਥੇ ਸਾਡੀ ਲੰਗਰਾਂ ਦੀ ਸੇਵਾ ਹੁੰਦੀ, ਉੱਥੇ ਜਿਹੜਾ ਦਵਾਈਆਂ ਦਾ ਲੰਗਰ ਆ, ਇਹ ਵੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਵਾ ਤੇ ਵੀਰ ਇੱਥੇ ਸੇਵਾ ਜਿਹੜੀ ਆ ਉਹ ਕਰ ਰਹੇ ਆ। ਗੁਰਦੁਆਰਾ ਸਾਹਿਬ ਜੀ ਦੇ ਨਾਲ ਹੀ ਬਿਲਕੁਲ ਬਾਹਰਲੀ ਸਾਈਡ ਆ ਜਿਹੜਾ ਉਹ ਦੀਵਾਨ ਚੱਲ ਰਹੇ ਨੇ ਤੇ ਸਾਡੇ ਏਰੀਏ ਦੇ ਹਰਮਨ ਪਿਆਰੇ ਢਾਡੀ ਸਿੰਘ ਭਾਈ ਸਾਹਿਬ ਅਣਖੀ ਸਾਹਿਬ ਜਿਹੜੇ ਨੇ, ਸਰਦੂਲ ਸਿੰਘ ਅਣਖੀ ਜੀ, ਉਹ ਸੰਗਤਾਂ ਨੂੰ ਆਪਣੀ ਕਲਾ ਦੇ ਨਾਲ ਜਿਹੜਾ ਉਹ ਨਿਹਾਲ ਰਹੇ ਨੇ ਤੇ ਸਰਵਣ ਕਰ ਰਹੀਆਂ ਨੇ ਸੰਗਤਾਂ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ।
ਡੇਰੇ ਵੱਲ ਨੂੰ ਵਾਧੇ ਤੁਰੇ ਜਾ ਰਹੇ। ਜਦੋਂ ਡੇਰੇ ਵਿੱਚ ਵੇਖਿਆ ਅੱਧੀ ਫੌਜ, ਅੱਧੀ ਕੁ ਫੌਜ ਤੇ ਲੜ ਰਹੀ ਹੈ ਤੇ ਅੱਧੀ ਫੌਜ ਸਿਮਰਨ ਕਰ ਰਹੀ ਹੈ। ਇੱਕ ਪਾਸੇ ਖੰਡਾ ਫਿਰਕ ਰਿਹਾ ਤੇ ਦੂਸਰੇ ਪਾਸੇ ਬਾਬਾ ਫਰੀਦ ਸਿੰਘ ਰੱਬ ਨਾਲ ਬਾਤਾਂ ਪਾ ਰਹੇ ਤੇ ਨਾਲ ਨਾਲ ਆਪਣੇ ਉੱਥੇ ਅਹਿਲਕਾਰਾਂ ਨੂੰ ਕਹਿ ਰਹੇ ਸੀ, ਵੇਖਿਓ ਓਏ, ਇਹਦੇ ਕੋਲ ਨਾ ਜਾਇਓ, ਇਹ ਸਿਮਰਨ ਦੀ ਘੜੀ ਹੈ, ਆਪਾਂ ਸਿਮਰਨ ਉਹ ਕਰਨਾ ਹੈ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਸਰਦਾਰ ਸੀ ਆਸਾ ਦੀ ਵਾਰ ਦਾ ਰਾਮ ਨਾਮ ਉਹ ਫਕੀਰਾ ਉਲਟਾ ਰੋਲ ਆਈ ਆਓ ਫਿਰ ਅਮਾਨ ਦੇ ਵਿੱਚ ਰਖਣਹਾਰ ਮਹਾਰਾਜ ਨਾਨਕ ਜੀ, ਤੁਸੀਂ ਕਿਰਪਾ ਕਰੋ। ਉਹ ਬਾਬਾ ਜੀ ਦੇ ਅੱਗੇ ਸਿਮਰਨ ਕਰ ਰਹੇ ਨੇ ਤੇ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਜੋ ਕੁਝ ਉੱਥੇ ਡੇਰੇ ਵਿੱਚ ਹੋ ਗਿਆ, ਉਹਨਾਂ ਅੱਖਰਾਂ ਨੂੰ ਅਣਖੀ ਦਾ ਜਥਾ ਫੇਰ।
ਆਪਾਂ ਟੇਕ ਚੁੱਕੇ ਆ ਤੇ ਹੁਣ ਤੁਹਾਨੂੰ ਇੱਧਰ ਖੁੱਲੇ ਦੀਵਾਨ ਜਿਹੜੇ ਇੱਥੇ ਚੱਲ ਰਹੇ ਨੇ ਤੇ ਭਾਈ ਸਰਦੂਲ ਸਿੰਘ ਜੀ ਅਣਖੀ ਜਿਹੜੇ ਨੇ ਉਹ ਵਾਰਾਂ ਗਾ ਰਹੇ ਨੇ।
ਮੰਗਲਵਾਰ ਤਰੀਕ 27, ਜੱਟ ਫੌਜ ਮਲੇਛਾਂ ਦੀ ਚੜ੍ਹ ਕੇ ਮਹਾਂਪੁਰਖਾਂ ਤੇ ਆਈ। ਜੱਟ ਫੌਜ ਮਲੇਛਾਂ ਦੀ ਚੜ੍ਹ ਕੇ ਮਹਾਂਪੁਰਖਾਂ ਤੇ ਆਈ।
ਅੱਖ ਫੌਜ ਘੇਰੇ ਨੂੰ ਮਰਦਾਂ ਜੱਟ।
ਓ ਨਾਮ ਦੇ ਰਸੀਏ ਸੀ ਪੂਰੇ ਸਾਧੂ ਬ੍ਰਹਮ ਗਿਆਨੀ, ਉਹ ਨਾਮ ਦੇ ਰਸੀਏ ਸੀ ਸੂਰੇ ਕਰਕੇ ਕਾਇਮ ਨਿਸ਼ਾਨੀ।
ਚਰਨਾਂ ਤੇ ਡੁੱਗੀਆਂ ਨੂੰ ਕੰਠ ਨਾਲ ਤੂੰ ਮੀਤਾ, ਕੰਨ ਪਾਤੇ
ਵੀਰ ਸਿੰਘ ਨੇ ਪੰਥ ਲਈ ਜਾਮ ਸ਼ਹਾਦਤ ਪੀਤਾ। ਤਾਂ ਮਹਾਂਪੁਰਖਾਂ ਨੂੰ ਸਦਾ ਤੋਂ ਦਰਗਾਹੋਂ ਆਇਆ।
ਔਰ ਮੁਗਲਾਂ ਦੇ ਸਿਰ ਵੱਢ ਦੇ ਜੈਕਾਰਾ ਲਾ ਕੇ ਉਸ ਤਰ੍ਹਾਂ ਪਿਆਰੇ ਖਾਲਸਾ ਜੀ ਫਿਰ ਉੱਥੇ ਸਮਾਪਤੀ ਹੋਈ ਹੈ। ਉੱਥੇ ਅੱਜ ਵੀ ਗੁਰਦੁਆਰਾ ਸਾਹਿਬ ਮੌਜੂਦ ਹੈ, ਅੱਜ ਵੀ ਪੀੜ੍ਹੀ ਦਰ ਪੀੜ੍ਹੀ।
ਦੀਵਾਨ ਦੇ ਵਿੱਚੋਂ ਆਪਾਂ ਹਾਜ਼ਰੀ ਲਵਾ ਕੇ ਕੁਝ ਚਿਰ ਸਰਦੂਲ ਸਿੰਘ ਅਣਖੀ ਢਾਡੀ ਜਥੇ ਨੂੰ ਸੁਣ ਕੇ ਹੁਣ ਆਪਾਂ ਚੱਲੇ ਹਾਂ ਲੰਗਰ ਹਾਲ ਵੱਲ, ਉੱਥੇ ਤੁਹਾਨੂੰ ਵਿਖਾਉਂਦੇ ਆ ਕਿ ਉੱਥੇ ਕੀ ਕੀ ਵਿਵਸਥਾ ਹੈ ਲੰਗਰ ਹਾਲ ਦੀ। ਤੇ ਆਓ ਫਿਰ ਸਾਡੇ ਨਾਲ। ਸਾਹਮਣੇ ਆ ਜੀ ਲੰਗਰ ਹਾਲ, ਤੇ ਲੰਗਰ ਹਾਲ ਦੇ ਅਗਾੜੀ ਖਲੋਤੀ ਆ ਸੰਗਤ, ਕਿਉਂਕਿ ਅਗਲੀ ਸਾਈਡ ਆ ਜਿਹੜਾ ਉਹ ਸੰਗਤ ਅੰਦਰ ਲੰਗਰ ਹਾਲ ਦੇ ਕਾਫੀ ਜ਼ਿਆਦਾ ਮੌਜੂਦ ਆ, ਤੇ ਨਾਲ ਦੀ ਨਾਲ ਹੀ ਇਹਨਾਂ ਨੇ ਖੋਲ੍ਹ ਵੀ ਦਿੱਤੀ ਆ। ਤੇ ਚੱਲਦੇ ਹਾਂ ਅੰਦਰ ਵੱਲ। ਇਸ ਸਾਈਡ ਤੋਂ ਲੈਂਦੇ ਹਾਂ ਆਪਾਂ ਥਾਲ। ਥਾਲ ਲੈ ਕੇ ਤੇ ਲੰਗਰ ਹਾਲ ਦੀ ਜਿਹੜੀ ਬਿਲਡਿੰਗ ਆ ਉਹ ਬਹੁਤ ਵਧੀਆ ਬਣੀ ਹੋਈ, ਖੁੱਲ੍ਹੀ ਡੁੱਲੀ ਲੰਗਰ ਹਾਲ ਆ ਬਿਲਕੁਲ। ਤੇ ਸਾਹਮਣੀ ਸਾਈਡ ਆ ਜਿਹੜੇ ਉਹ ਬਜ਼ੁਰਗਾਂ ਵਾਸਤੇ, ਜਿਨ੍ਹਾਂ ਕੋਲ ਬੈਠਾ ਵਗੈਰਾ ਨਹੀਂ ਜਾਂਦਾ, ਤੇ ਉਹ ਜਿਹੜੇ ਆ ਉੱਥੇ ਬੈਠ ਕੇ ਲੰਗਰ ਛਕ ਸਕਦੇ ਆ। ਤੇ ਬਾਕੀ ਜਿਹੜੀਆਂ ਸੰਗਤਾਂ ਵਾ ਉਹ ਇੱਧਰਲੀ ਸਾਈਡ ਜਿੰਨੀਆਂ ਵੀ ਆ ਵੇਖੋ, ਸਾਰੀਆਂ ਸੰਗਤਾਂ ਇੱਧਰਲੀ ਸਾਈਡ ਲੰਗਰ ਛਕ ਰਹੀਆਂ ਵਾ। ਇੱਥੇ ਬਸ। ਲੰਗਰ ਹਾਲ ਤੋਂ ਬਾਅਦ ਲੰਗਰ ਛਕ ਕੇ ਤੇ ਆਪਾਂ ਆ ਗਏ ਆ ਇੱਧਰ ਜੋੜਾ ਲੈਣ ਲਈ। ਤੇ ਜੋੜਿਆਂ ਦਾ ਵੀ ਇੱਥੇ ਬੜਾ ਵਧੀਆ ਅਰੇਂਜਮੈਂਟ ਆ ਜਿਹੜਾ ਕੀਤਾ ਗਿਆ। ਕਿਹਨਾਂ ਵੱਲੋਂ ਕੀਤਾ ਗਿਆ? ਬਾਬਾ ਗੋਪਾਲ ਦਾਸ ਜੀ, ਫ੍ਰੀ ਜੋੜਾ ਘਰ, ਸੇਵਕ ਜਥਾ ਜੋਧੇ। ਮੋਟਰਸਾਈਕਲ ਪਾਰਕਿੰਗ ਦੀ ਸੇਵਾ ਉਹ ਵੀ ਜੋਧੇ ਵਾਲੇ ਸਿੰਘਾਂ ਵੱਲੋਂ ਕੀਤੀ ਗਈ, ਤੇ ਜੋੜਿਆਂ ਘਰ ਦੀ ਜਿਹੜੀ ਸੇਵਾ ਵਾ ਉਹ ਵੀ ਜੋਧਿਆਂ ਵਾਲੇ ਸਿੰਘਾਂ ਵੱਲੋਂ ਕੀਤੀ ਗਈ ਆ। ਤੇ ਜੋੜੇ ਇੱਥੇ ਜਮ੍ਹਾਂ ਕੀਤੇ ਜਾਂਦੇ ਆ। ਹੁਣ ਆਪਾਂ ਆ ਚੁੱਕੇ ਆ ਬਾਹਰਲੀ ਸਾਈਡ ਗੁਰਦੁਆਰਾ ਸਾਹਿਬ ਜੀ ਦੇ, ਤੇ ਨਾਲ ਨਾਲ ਹੀ ਇੱਧਰ ਆ ਜਿਹੜੀਆਂ ਉਹ ਦੁਕਾਨਾਂ ਲੱਗੀਆਂ ਵਾ, ਜਿਸ ਤਰ੍ਹਾਂ ਮੇਲਿਆਂ ਦੇ ਵਿੱਚ ਦੁਕਾਨਾਂ ਲੱਗੀਆਂ ਹੁੰਦੀਆਂ, ਇਹ ਬਰਸੀ ਤੇ ਵੀ ਲੱਗੀਆਂ। ਤੇ ਇੱਧਰ ਸਾਹਮਣੇ ਬਾਬਾ ਮਿਲਖਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ। ਤੇ ਆਹ ਇੱਕ ਰੰਗਦਾਰ ਜਿਹੜੇ ਲੱਛੇ ਗੋਲੇ ਆ ਉਹ ਅੱਜ ਵੀ ਤਿਆਰ ਹੋ ਰਹੇ ਆ। ਵੇਖੋ ਵੀ ਨਿੱਕੇ ਹੁੰਦੇ ਕੌਣ ਕੌਣ ਖਾਂਦਾ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਬੜੇ ਕਲਰਫੁੱਲ ਜੇ। ਨਾਲ ਹੀ ਇੱਧਰਲੀ ਸਾਈਡ ਵੀ ਆ ਜਿਹੜੇ ਉਹ ਛੋਟੇ ਛੋਟੇ ਪੰਘੂੜੇ ਵੀ ਲੱਗੇ ਆ। ਆਹ ਬੱਚਿਆਂ ਦੇ ਕੁੱਦਣ ਵਗੈਰਾ ਲਈ ਆ, ਵੇਖੋ ਅੰਦਰ ਬੱਚੇ ਡਏ ਆ ਜੰਪ ਮਾਰਨ। ਆਹ ਵੇਖੋ, ਤੇ ਨਾਲ ਹੀ ਇਹਦੇ ਛੋਟੇ ਛੋਟੇ ਹੋਰ ਵੀ ਪੰਘੂੜੇ ਕਾਫੀ ਲੱਗੇ ਆ। ਤੇ ਇਹ ਆ ਵੀ ਪੰਘੂੜਿਆਂ ਵਾਲੀ ਸਾਈਡ ਆ ਜਿਹੜੇ ਉਹ ਕਾਫੀ ਲੋਕ ਘੱਟ ਨਜ਼ਰ ਆਏ ਆ, ਤੇ ਹੋਰ ਸੰਗਤ ਬਹੁਤ ਇੱਥੇ ਵੇਖਣ ਨੂੰ ਮਿਲੀ ਆ। ਤੇ ਪੰਘੂੜੇ ਥੋੜ੍ਹੇ ਜਿਹੇ ਖਾਲੀ ਖਾਲੀ ਨਜ਼ਰ ਆਏ ਆ। ਆਹ ਵੇਖੋ।
ਸੰਗਤਾਂ ਇੱਥੇ ਕਾਫੀ ਵੱਡੀ ਤਾਦਾਦ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਬਰਸੀ ਦੇ ਉੱਤੇ ਪਹੁੰਚਦੀਆਂ ਨੇ। ਤੇ ਨਾਲ ਬਾਜ਼ਾਰ ਦੇ ਵਿੱਚ ਇੱਥੇ ਜਿਹੜਾ ਬਣਾਇਆ, ਉਹ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ। ਤੇ ਇੱਧਰਲੀ ਸਾਈਡ ਵੀ ਆ ਜਿਹੜੇ ਉਹ ਬਾਬਾ ਜੀ ਨਿਹੰਗ ਸਿੰਘ ਨੇ, ਜਿਹੜੇ ਕਿ ਸਾਡੇ ਨਗਰ ਤੋਂ ਹੀ ਨੇ, ਤੇ ਉਹ ਵੀ ਸਾਡੇ ਇੱਥੇ ਜਿਹੜੇ ਨੇ ਹਰ ਮੇਲੇ 'ਚ ਪਹੁੰਚਦੇ ਆ।
ਆਈ 50 ਦੇ ਦੋ, 50 ਦੇ ਦੋ, 50 ਦੇ ਦੋ, 50 ਦੇ ਦੋ।
ਹੈ ਕੀ ਜੇ, ਹੈ ਕੀ ਜੇ ਬਾਬਾ ਜੀ, 50 ਦੇ ਦੋ?
ਬੱਚਿਆਂ ਦੇ ਖਿਡੌਣੇ, ਬੱਚਿਆਂ ਦੇ ਖਿਡੌਣੇ, ਬੱਚਿਆਂ ਦੇ ਖਿਡੌਣੇ, 50 ਦੇ ਦੋ, 50 ਦੇ ਦੋ।
50 ਦੇ ਦੋ ਜੀ, ਬੱਚਿਆਂ ਦੇ ਖਿਡੌਣੇ ਬੜੇ ਸਸਤੇ ਭਾਅ ਦੇ ਬਾਬਾ ਜੀ ਦੇ ਰਹੇ ਆ। ਤੇ ਆਪਣੇ ਭਾਈ ਗੁਰਸਿੱਖ ਵੀਰਾਂ ਕੋਲੋਂ ਜ਼ਰੂਰ ਸਮਾਨ ਲਿਆ ਕਰੋ ਛੋਟੇ ਬੱਚਿਆਂ ਲਈ। ਤੇ ਅਕਸਰ ਹੀ ਆਪਾਂ ਵੇਖਦੇ ਆ ਕਿ ਮੇਲਿਆਂ 'ਚ ਜਾਂ ਹੋਰ ਚੀਜ਼ਾਂ ਥਾਵਾਂ ਤੇ ਆਪਾਂ ਪ੍ਰਵਾਸੀ ਮਜ਼ਦੂਰਾਂ ਦੀਆਂ ਵੀ ਦੁਕਾਨਾਂ ਲੱਗੀਆਂ ਹੁੰਦੀਆਂ, ਉੱਥੋਂ ਜਾ ਕੇ ਖਰੀਦਦੇ ਆ। ਤੇ ਆਪਣੇ ਗੁਰਸਿੱਖ ਭਰਾਵਾਂ ਕੋਲ ਵੀ ਜ਼ਰੂਰ ਲਿਆ ਕਰੋ ਜਿਹੜੀਆਂ ਵਾ ਇਹ ਚੀਜ਼ਾਂ ਵਗੈਰਾ। ਦੁਕਾਨਾਂ ਇੱਥੇ ਕਾਫੀ ਸਜੀਆਂ ਹੋਈਆਂ ਵਾ ਵਗੈਰਾ ਜਾਂ ਛੋਟੇ ਬੱਚਿਆਂ ਦਾ ਸਮਾਨ ਆ ਜਿਹੜਾ ਵੇਖੋ ਉਹਦੀਆਂ ਲੱਗੀਆਂ ਹੋਈਆਂ, ਪਰਸ ਵਗੈਰਾ ਲੱਗੇ ਹੋਏ ਆ, ਛੋਟੀਆਂ ਛੋਟੀਆਂ ਦੁਕਾਨਾਂ ਜਿਹੜੀਆਂ, ਤੇ ਜਿੰਨੀਆਂ ਇੱਧਰ ਬੀਬੀਆਂ ਭੈਣਾਂ ਉਹ ਜਿਹੜੀਆਂ ਉਹ ਖਰੀਦਦਾਰੀ ਕਰ ਰਹੀਆਂ ਵਾ। ਤੇ ਕਾਫੀ ਆ ਜਿਹੜਾ ਉਹ ਬਾਜ਼ਾਰ ਕਹਿ ਸਕਦੇ ਆ ਇਸ ਬਰਸੀ ਦੇ ਉੱਤੇ ਸਜਿਆ ਹੋਇਆ। ਤੇ ਇੱਧਰਲੀ ਸਾਈਡ ਆ ਜਿਹੜੀਆਂ ਉਹ ਫਸਲਾਂ ਥੋੜ੍ਹੇ ਦਿਨਾਂ ਤੱਕ ਆ ਜਿਹੜੀਆਂ ਉਹ ਵੱਢਣ ਵਾਲੀਆਂ ਹੋ ਜਾਣਗੀਆਂ। ਕੁਛ ਫਸਲਾਂ ਵੱਢੀਆਂ ਵੀ ਜਾ ਚੁੱਕੀਆਂ ਵਾ ਤੇ ਕੁਛ ਜਿਹੜੀਆਂ ਵਾ ਉਹ ਵੱਢੀਆਂ ਜਾਣਗੀਆਂ। ਬਰਸੀ ਦੇ ਉੱਤੇ ਜੋ ਇਹ ਗੁਰਦੁਆਰਾ ਸਾਹਿਬ ਮੌਜੂਦ ਹੈ, ਇੱਥੇ ਤਿੰਨ ਮਹਾਂਪੁਰਸ਼ ਜਿਹੜੇ ਨੇ, ਸੰਤ ਮਹਾਂਪੁਰਸ਼, ਉਹ ਇਸ ਜਗ੍ਹਾ ਦੇ ਉੱਤੇ ਬਿਰਾਜਮਾਨ ਹੋਏ ਸਨ। ਬਾਬਾ ਮਿਲਖਾ ਸਿੰਘ ਜੀ, ਬਾਬਾ ਗੋਬਿੰਦ ਸਿੰਘ ਜੀ ਤੇ ਬਾਬਾ ਡੋਡੀ ਜੀ। ਤੇ ਅੱਜ ਬਾਬਾ ਗੋਬਿੰਦ ਜੀ ਦੀ ਜਿਹੜੀ ਆ ਉਹ ਬਰਸੀ ਮਨਾਈ ਜਾ ਰਹੀ ਆ। ਤੇ ਸੰਗਤਾਂ ਇੱਥੇ ਕਾਫੀ ਵੱਡੀ ਤਾਦਾਦ ਦੇ ਵਿੱਚ ਆ ਜਿਹੜੀਆਂ ਉਹ ਪਹੁੰਚੀਆਂ ਨੇ। ਤੇ ਗਰਮੀ ਵੀ ਬਹੁਤ ਆ, ਮੌਸਮ ਵੀ ਗਰਮੀ ਆ, ਲਗਭਗ ਕਹਿ ਸਕਦੇ ਆ 40-45 ਡਿਗਰੀ ਜਿਹੜਾ ਉਹ ਟੈਂਪਰੇਚਰ ਹੈਗਾ ਵਾ। ਤੇ ਇੰਨੀ ਗਰਮੀ ਦੇ ਬਾਵਜੂਦ ਵੀ ਜਿਹੜੀਆਂ ਉਹ ਪੰਜਾਬ ਦੇ ਵਿੱਚ ਜਿੰਨੇ ਵੀ ਦਿਨ ਤਿਉਹਾਰ ਆ ਉਹ ਮਨਾਏ ਜਾਂਦੇ ਆ ਲਗਭਗ। ਤੇ ਅੱਗੇ ਵੀ ਤੁਹਾਨੂੰ ਵਿਖਾਉਂਦੇ ਹਾਂ ਹੋਰ ਕੀ ਕੀ ਹੈ ਮੌਜੂਦ। ਇਸ ਬਰਸੀ ਦੇ ਉੱਤੇ ਜਿਹੜੀਆਂ ਸੰਗਤਾਂ ਉਹ ਕਾਫੀ ਨਗਰ ਦੇ ਵਿੱਚੋਂ ਆਉਂਦੀਆਂ ਤੇ ਆਲੇ ਦੁਆਲੇ ਦੇ ਨਗਰਾਂ ਤੋਂ ਵੀ ਇੱਥੇ ਜਿਹੜੀਆਂ ਉਹ ਸੰਗਤਾਂ ਕਾਫੀ ਪਹੁੰਚਦੀਆਂ ਨੇ। ਤੇ ਮੇਲਾ ਇਸ ਤਰ੍ਹਾਂ ਜਿਹੜਾ ਉਹ ਬਰਸੀ ਦਾ ਵਾ ਉਹ ਸਜਿਆ ਹੋਇਆ, ਦੁਕਾਨਾਂ ਮੇਲੇ ਦੇ ਵਾਂਗ, ਤੇ ਸੰਗਤਾਂ ਖਰੀਦਦਾਰੀ ਕਰ ਰਹੀਆਂ।
ਤੇ ਹਜੇ ਵੀ ਕਾਫੀ ਸੰਗਤਾਂ ਜਿਹੜੀਆਂ ਆ ਵੀ ਰਹੀਆਂ ਵਾ ਤੇ ਕੁਝ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਮੇਲੇ ਕਰਕੇ ਜਾ ਵੀ ਰਹੀਆਂ ਵਾ ਤੇ ਸੰਗਤਾਂ ਇੱਥੇ ਕਾਫੀ ਵੱਡੀ ਤਾਦਾਦ 'ਚ ਹੀ ਆਉਂਦੀਆਂ ਵਾ। ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਹੈ ਤੁਹਾਨੂੰ ਵੀਡੀਓ? ਜੇਕਰ ਵੀਡੀਓ ਚੰਗੀ ਲੱਗੀ ਤਾਂ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ, ਰੱਬ ਰਾਖਾ ਜੀ।